ਸੋਹਣੀ ਜੀ ਸਵੇਰ ਦੇ ਨਾਲ ਸਵਾਗਤ ਹੈ ਜੀ ਇੱਕ ਨਵੇਂ ਵਲੌਗ ਦੇ ਵਿੱਚ। ਜੀ ਆਇਆਂ ਨੂੰ ਆਖਦੇ ਆ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਐਨ ਬਾਗੋ ਬਾਗ ਆ ਤੇ ਆ ਗਏ ਆ ਸਾਈਕਲਿੰਗ ਤੇ। ਅੱਜ ਸੱਤ ਨਵੰਬਰ ਸਾਲ ਦੋ ਹਜ਼ਾਰ ਪੱਚੀ, ਸਮਾਂ ਸਵੇਰ ਦੇ ਸਾਢੇ ਛੇ ਵੱਜ ਗਏ ਆ। ਆਪਾਂ ਪਹੁੰਚ ਗਏ ਮੰਡ ਵਾਲੇ ਤੇ ਬਾਕੀ ਠੰਡ ਜੀ ਅੱਜ ਹੈਗੀ ਆ, ਨੱਕ ਜਿਹਾ ਸੁੜ ਸੁੜ ਲੱਗ ਗਿਆ ਕਰਨ ਤੇ ਦਿਨਾਂ ਬ ਦਿਨ ਵੱਧਦੀ ਆ ਠੰਡ। ਬਾਕੀ ਸਭ ਕੁਝ ਓਕੇ ਆ। ਤੇ ਗਗਨਾ ਜੀ ਅੱਜ ਆ ਗਏ ਆ। ਹੋਰ ਗਗਨ ਜੀ, ਚੜ੍ਹਦੀ ਕਲਾ ਚ? ਹੋਰ ਬਾਪੂ ਠੀਕ ਠਾਕ ਆ ਜੀ? ਤੇ ਵਧੀਆ ਮਾਹੌਲ ਆ ਖੇਤਾਂ ਦਾ, ਸਾਹਮਣੇ ਚੰਦਾ ਮਾਮਾ ਜੀ। ਸਤਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ ਅੰਕਲ ਜੀ,
ਠੀਕ ਠਾਕ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਜਨਾਬ, ਦਰਸ਼ਨ ਹੋ ਗਏ।
ਦਰਸ਼ਨ ਤੁਹਾਡੇ ਹੋਏ ਆ ਸਾਨੂੰ।
ਇਹ ਪਾਉਣੇ ਆ ਜਨਾਬ।
ਠੀਕ ਆ, ਹੋਰ ਚੜ੍ਹਦੀ ਕਲਾ ਚ?
ਕਿਰਪਾ ਤੁਹਾਡੀ ਜਨਾਬ, ਮੈਂ ਟਾਈਮ ਸੋਹਣਾ ਲੰਘ ਜਾਂਦਾ ਵਧੀਆ ਫਸਟ ਕਲਾਸ।
ਸਹੀ ਗੱਲ ਆ। ਸੂਰਜ ਦੇਵਤਾ ਜੀ ਵੀ ਆ ਗਏ ਆ ਬਈ, ਲਾਲੀ ਪੂਰੀ ਚੜੀ ਪਈ ਆ। ਲਓ ਬਈ, ਦਿਖਾ ਦਿੰਨੇ ਜ਼ੂਮ ਕਰਕੇ। ਭੱਠੇ ਤੇ ਐਂ ਪੂਰੀਆਂ ਰੌਣਕਾਂ ਲੱਗੀਆਂ ਪਈਆਂ, ਗਾਣੇ ਸ਼ਾਣੇ ਲਾ ਕੇ ਐਨ ਇੱਟਾਂ ਕੱਢੀ ਜਾਂਦੇ ਆ ਤੇ ਵਧੀਆ ਨਜ਼ਾਰਾ। ਹੋਰ ਗਗਨ, ਸੈੱਟ ਆ, ਫਸਟ ਕਲਾਸ ਆ। ਇੱਕ ਘੰਟਾ ਤੀਹ ਮਿੰਟ ਦੇ ਵਿੱਚ ਛੱਬੀ ਕਿਲੋਮੀਟਰ ਤੈਅ ਕਰਕੇ ਆਪਾਂ ਆ ਗਏ ਆਪਣੇ ਰਾਹ ਤੇ, ਤੇ ਬਾਬਾ ਜੀ ਚਲੇ ਗਏ ਫਰੀਦਕੋਟ ਨੂੰ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੈਦਰ ਬਹੁਤ ਵਧੀਆ। ਧੁੱਪ ਆ ਗਈ ਆ, ਧੁੱਪ ਦੇ ਨਾਲ ਮਿੰਨੀ ਮਿੰਨੀ ਠੰਡ ਆ। ਹੁਣ ਤਾਂ ਚਾਹ ਦਾ ਕੱਪ ਹੋਵੇ ਹੱਥ 'ਚ, ਧੁੱਪੇ ਬਹਿ ਕੇ ਐਨ ਪੂਰਾ ਆਨੰਦ। ਦਿਨ ਬੜੇ ਸੋਹਣੇ ਆ ਸਿਆਲ ਦੇ, ਛੇਤੀ ਉੱਠਿਆ ਕਰੋ ਤੇ ਆਨੰਦ ਮਾਣਿਆ ਕਰੋ ਦਿਨ ਦਾ ਬਈ, ਵਧੀਆ ਸਵਾਦ ਆਉਂਦਾ ਐਨ ਪੂਰਾ। ਸਮਾਂ ਹੋ ਗਿਆ ਪੌਣੇ ਅੱਠ ਦਾ ਤੇ ਆਪਾਂ ਪਹੁੰਚ ਗਏ ਆਪਣੇ ਪਿੰਡ। ਚੱਲਦੇ ਹੁਣ ਬਾਈ ਘਰੇ। ਚੈਨ ਥੋੜੀ ਥੋੜੀ ਆਵਾਜ਼ ਕਰਦੀ ਆ ਪੰਜਵੇਂ ਛੇਵੇਂ ਗੇਅਰ 'ਚ, ਸਰਵਿਸ ਭਾਲਦਾ ਬਈ ਇਹ, ਲਵਾਊਗਾ ਪੈਸੇ। ਦੇਖਦੇ ਆ ਸੋਲਾਂ ਤਰੀਕ ਨੂੰ ਰੈਲੀ ਤੋਂ ਬਾਅਦ ਆਪਾਂ ਚੱਲਾਂਗੇ ਬਠਿੰਡੇ, ਉੱਥੇ ਸਰਵਿਸ ਕਰਾ ਕੇ ਲਿਆਵਾਂਗੇ। ਨਾਲੇ ਭੂਆ ਦੇ ਮੁੰਡੇ ਦਾ ਜਨਮ ਦਿਨ ਆ ਸਤਾਰਾਂ ਨੂੰ, ਉੱਥੇ ਜਾਵਾਂਗੇ ਭਾਈ, ਉਹ ਫੋਨ ਕਰੀ ਜਾਂਦਾ ਵਾਹਵਾ ਦਿਨਾਂ ਦਾ ਵੀ ਆਈਂ ਆਈਂ ਮੇਰੇ ਕੋਲੇ। ਚੱਲ ਲਵਾ ਆਵਾਂਗੇ ਹਾਜ਼ਰੀ ਬਈ ਉਹਦੇ ਕੋਲੇ ਵੀ, ਨਾਲੇ ਸਾਈਕਲ ਦੀ ਸਰਵਿਸ ਹੋ ਜੂਗੀ ਤੇ ਨਾਲੇ ਗੇੜਾ ਹੋ ਜੂਗਾ ਇੱਕ ਲੰਬਾ ਸੌ ਤੋਂ ਪਲੱਸ। ਤੇ ਵਧੀਆ ਹੁਣ ਤਾਂ ਨਾਲੇ ਮੌਸਮ ਵੀ ਠੀਕ ਆ, ਸਵੇਰੇ ਟਾਈਮ ਨਾਲ ਖਿੱਚ ਲਾਂਗੇ ਜਾ ਕੇ ਸਾਈਕਲ ਸੋਲਾਂ ਨੂੰ ਲਾ ਕੇ ਸਤਾਰਾਂ ਨੂੰ ਸਰਵਿਸ ਕਰਾ ਕੇ ਸ਼ਾਮ ਨੂੰ ਇੱਧਰ ਨੂੰ। ਤੇ ਬਾਕੀ ਆਪਣਾ ਆਪਣੇ ਕੰਮ ਧੰਦਿਆਂ ਤੇ ਲੱਗੇ ਹੋਏ ਆ ਸਾਰੇ। ਇੱਧਰ ਪੂਰਨ ਜੀ, ਹੋਰ ਪੂਰਨ ਸਿੰਘ। ਪਾਲੇ ਬਾਈ ਨੂੰ ਉਡੀਕਦੀ ਆ ਬਈ ਇਹ। ਲੈ ਬਈ ਪਾਲੇ ਬਾਈ, ਤੇਰਾ ਕੰਮ ਪਹਿਲੀਆਂ 'ਚ ਕਰਤਾ ਆਪਾਂ। ਮੈਂ ਤੇ ਕਾਲੋ ਤੇ ਗਗਨਾ ਤਿੰਨੇ ਖਾਵਾਂਗੇ ਅੱਧੇ ਅੱਧੇ, ਹਨਾ? ਚੱਕ। ਕਾਲੋ ਦੀ ਤੇ ਵੀ ਉਹਦੀ ਲੜਾਈ ਹੋ ਗਈ, ਉਹਨੇ ਢਾਲਿਆ ਨੂੰ ਬਿਸਕੁਟ ਖਾਣ ਨਹੀਂ ਦਿੰਦੀ। ਖਾ ਲੈਂਦੇ ਉਹਨੂੰ ਇੱਕ, ਵਿਚਾਰਾ ਦੇਖਦਾ ਖੜ ਖੜ। ਇੱਕ ਸਾਈਕਲਿੰਗ ਵਾਲਾ ਪਾਰਟਨਰ ਹੋਰ ਆ ਗਿਆ ਬਾਈ, ਲੇਡੀ ਸਾਈਕਲ ਵਾਲਾ। ਸਿੱਖ ਗਿਆ? ਠੀਕ ਆ, ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਗੱਗੇ।
ਉਮੀਦ ਕਰਦਾ ਮੈਂ ਸਾਰੇ ਠੀਕ ਹੋਣਗੇ ਜੀ।
ਹੂੰ।
ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰ ਦਿਓ। ਤੁਹਾਡਾ ਧੰਨਵਾਦ ਜੀ। ਸਾਡੇ ਬਲੌਗ ਨੂੰ ਤਾਂ ਦੇਖਿਆ ਕਰੋ ਜੀ, ਤੁਹਾਡਾ ਧੰਨਵਾਦ।
ਤੇ ਸਾਈਕਲ ਸਿੱਖ ਗਿਆ ਵਧੀਆ? ਚੱਲ ਦੁਬਾਰਾ ਚੜ੍ਹ ਕੇ ਦਿਖਾ ਦੇ ਸਾਈਕਲ ਤੇ ਫੇਰ। ਡਿੱਗ ਨਾ ਪਈਂ ਕਿਤੇ, ਬੇਇੱਜ਼ਤੀ ਕਰਾ ਦੇ ਹੁਣ। ਲੈ ਬਈ, ਉੱਤਰ ਕਦੋਂ ਗਿਆ? ਘੰਟਾ ਤਰਤਾਲੀ ਮਿੰਟ ਦੇ ਵਿੱਚ ਆਪਾਂ ਤੀਹ ਕਿਲੋਮੀਟਰ ਕਰਕੇ ਆ ਗਏ ਸੀਗੇ ਘਰੇ ਤੇ ਨਾਲ ਹੀ ਆ ਗਿਆ ਸੀਗਾ ਸ਼ਬਾਜ਼ ਸਿੰਘ ਘਰੇ। ਤੇ ਆਹ ਦੇਖੋ ਇਹਨੇ ਕੀ ਖੋਰੂ ਪਾਇਆ, ਹੁਣ ਖਾਣ ਨੂੰ ਮੰਗਦਾ ਕੁਝ। ਆ ਮੇਜ਼ ਦੀ ਬੁਰੀ ਹਾਲਤ ਕੀਤੀ ਆ। ਹਾਂ, ਕਿਵੇਂ ਆਏ? ਕੀ ਚਾਹੀਦਾ ਤੈਨੂੰ? ਲੈ, ਸੇਬ ਆ ਗਿਆ ਖਾਣ ਵਾਸਤੇ, ਲੈ ਫੜ, ਖਾਏ ਖਾ ਲਾ। ਜੇ ਖਿਲਾਰੇ ਪਾਏ ਕੁੱਟ ਪਊ ਚੰਗਾ ਤੇਰੇ। ਖਾ ਕੇ ਦਿਖਾ ਕਿਵੇਂ ਸਾਨੂੰ ਦੰਦੀ ਵੱਢਦਾ ਪੂਰੀ। ਤੇ ਆਪਾਂ ਵੀ ਖਾਂਦੇ ਆ ਸੇਬ ਤੇ ਇਹ ਤੋਂ ਬਾਅਦ ਨਹਾ ਨੂਹ ਕੇ ਕੰਮ ਤੇ ਬੈਠਦੇ ਆ। ਮੇਰੇ ਵੱਲ ਕੀ ਵੇਖਦਾ ਯਾਰ ਤੂੰ, ਆਪਦਾ ਵੇਖ ਉਧਰ। ਹੂੰ ਸਵਾਦ ਆਏ। ਨਹਾ ਨੂਹ ਕੇ ਤਿਆਰ ਹੋ ਗਏ ਆਪਾਂ ਤੇ ਹੁਣ ਰੋਟੀ ਛਕਦੇ ਆ ਤੇ ਇਹ ਤੋਂ ਬਾਅਦ ਕੰਮ ਕੁਮ ਕਰਦੇ ਕੋਈ। ਕਿਵੇਂ ਆ?
ਠੀਕ ਆ ਬਾਈ।
ਕੀ ਨਾਮ ਆ ਤੇਰਾ?
ਹੁਸਨਵੀਰ।
ਹੁਸਨਵੀਰ, ਕਿਹੜੀ ਕਲਾਸ ਚ ਪੜ੍ਹਦਾ?
ਪਹਿਲੀ ਚ।
ਪਹਿਲੀ ਚ। ਰੇਹੜੀ 'ਚ ਚੈਨ ਫਸਾਤੀ ਹੈ, ਦੱਬੀ ਜਾਂਦੇ ਹਾਂ। ਆਹ ਕੁੜੀ ਦਾ ਸੰਗਦੀ ਹੈ। ਹੈਂ, ਸੰਗਦੀ ਹੈ? ਦੇਖਦਾ ਨਾ ਵੀਡੀਓ ਮੇਰੀਆਂ? ਹੈ ਕਾਹਦੇ ਤੇ?
ਹਾਂਜੀ। ਅੱਜ ਤੇ।
ਕਿੱਥੇ, ਸਕੂਲ ਚ?
ਹਾਂਜੀ।
ਠੀਕ ਆ, ਤੇ ਘਰੇ ਨਹੀਂ ਦੇਖਦਾ?
ਘਰੇ।
ਫੋਨ ਦਿੰਦੇ ਨਹੀਂਗੇ? ਠੀਕ ਆ। ਹੋਰ ਮੇਰੇ ਚੈਨਲ ਦਾ ਨਾਂ ਕੀ ਆ ਪਤਾ? Punjabi Musafir। ਘਰੇ ਜਾ ਕੇ ਸਬਸਕ੍ਰਾਈਬ ਕਰ ਲਈ, ਠੀਕ ਆ?
ਪੰਜਾਬੀ ਬਰਾਬਰ।
Punjabi Musafir। ਹੂੰ, ਚੜ ਗਈ ਚੈਨ ਬਈ, ਚੱਕ ਦੋ ਫੱਟੇ। ਹੋਰ ਫਿਰ?
ਠੀਕ ਆ।
ਚੱਲ ਚੰਗਾ ਬਾਈ।
ਡੰਡਾ ਡਿੱਗ ਪਿਆ ਆਪਣਾ।
ਕਿਵੇਂ ਫਿਰ?
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।
ਅੱਗੇ ਬਸ।
ਆਉਂਦਾ ਹੀ ਨਹੀਂ ਦਿਮਾਗ 'ਚ ਹੀ ਨਹੀਂ ਬੈਠਾ ਹੀ ਨੀ ਦਿਮਾਗ 'ਚ।
ਕੀ ਨਹੀਂ ਆਉਂਦਾ ਤੇ? ਕਿਉਂ, ਦਵਾਈ ਦਾ ਲੇਖ ਸੁਣਾਉਣਾ ਤੂੰ?
ਨਹੀਂ, ਦੀਵਾਲੀ ਦਾ ਲੇਖ ਨਹੀਂ ਸੁਣਾਉਣਾ ਆਉਂਦਾ ਹੀ ਨਹੀਂ ਮੈਨੂੰ ਦੀਵਾਲੀ ਦਾ ਲੇਖ।
ਹਾਂ, ਠੀਕ ਆ। ਹੋਰ ਕੀ ਆਉਂਦਾ?
ਹੋਰ ਮੈਨੂੰ ਊੜਾ ਆਉਂਦਾ, ਏ ਬੀ ਸੀ ਆਉਂਦੀ ਆ, ਗਿਣਤੀ ਆਉਂਦੀ ਆ, ਹੋਰ ਵੀ ਵਾਧੂ ਕੁਛ ਆਉਂਦਾ, ਰੰਗ ਕਰਨਾ ਵੀ ਆਉਂਦਾ ਸਾਈਕਲੀ ਤੇ।
ਸੁਣਾ ਦੇ ਫਿਰ। ਠੀਕ ਆ। ਹੂੰ ਠੀਕ ਆ। ਰੰਗ ਕਰਨਾ ਵੀ ਆਉਂਦਾ? ਠੀਕ ਆ। ਹੋਰ ਫਿਰ
ਵਧੀਆ।
ਚੈਨਲ ਬਾਰੇ ਕਹਿ ਦੇ ਕੁਝ।
ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਤਿ ਸ੍ਰੀ ਅਕਾਲ।
ਠੀਕ ਆ। ਤੇ ਮੁੰਡਾ ਸੰਗਦਾ ਜ਼ਿਆਦਾ ਆ ਥੋੜਾ ਜਿਹਾ, ਕੰਨ ਖੜੇ ਕਰੀ ਫਿਰਦਾ ਇਹ ਤਾਂ। ਹੈ ਹੈ ਸ਼ਿਕਾਰੀ ਕੁੱਤੇ ਵਰਗੇ ਕਰੀ ਫਿਰਦਾ।
ਕੰਨ ਥੱਲੇ ਨਹੀਂ ਹੁੰਦੇ, ਥੱਲੇ ਨਹੀਂ ਹੁੰਦੇ।
ਪੰਜੇ ਉਂਗਲਾਂ ਸੇਮ ਨਹੀਂ ਹੁੰਦੀਆਂ, ਇਹ ਕਹਾਣੀ ਸੁਣੀ ਸੀਗੀ, ਪਰ ਵੀ ਛੇ ਉਂਗਲਾਂ ਹੋ ਗਈਆਂ ਤੇ ਛੇਆਂ ਚੋਂ ਦੋ ਸੇਮ ਆ, ਦੇਖ ਸਕਦੇ ਹੋ ਤੁਸੀਂ ਚੀਜ਼ੀਆਂ ਤੇ ਮੁੰਡਾ ਵੀ ਦੇਖ ਸਕਦੇ ਹੋ। ਆਹਾ, ਇਹਦਾ ਮੈਂ ਹੁਣ ਦੇਖਿਆ ਵੀ ਸਰਪ੍ਰਾਈਜ਼ ਹੀ ਦਿੱਤਾ ਇਹਨੇ। ਕਹਾਵਤ ਝੂਠੀ ਪਾਤੀ ਬਈ ਤੂੰ, ਹੈਂ? ਸਹੀ ਗੱਲ ਹੈ ਨਾ?
ਹਾਂਜੀ।
ਟਾਈਮ ਹੋ ਗਿਆ ਸਾਢੇ ਛੇ ਦਾ ਤੇ ਕੰਮ ਕੁੰਮ ਕਰਕੇ ਆਪਾਂ ਹੋ ਗਏ ਸੀਗੇ ਵਿਹਲੇ। ਬਾਹਰ ਗੇੜਾ ਗੂੜਾ ਕੱਢ ਕੇ ਹੁਣ ਰੋਟੀ ਖਾਂਦੇ ਹਾਂ। ਅੱਜ ਦਾ ਦਿਨ ਕੋਈ ਖਾਸ ਨਹੀਂ ਸੀਗਾ, ਬਸ ਕੰਮ ਕਾਰ ਕਰਦੇ ਰਹੇ, ਕੰਮ 'ਚ ਬਿਜੀ ਸੀਗੇ ਤੇ ਰੋਟੀ ਰਾਟੀ ਖਾ ਕੇ ਫੇਰ ਬਾਹਰ ਗੇੜ ਬਾਹਰ ਗੇੜਾ ਸ਼ੇੜਾ ਕੱਢ ਆਵਾਂਗੇ ਤੇ ਇਦੋਂ ਬਾਅਦ ਸੌਂ ਜਾਂਗੇ ਆ ਕੇ ਤੇ ਕੱਲ੍ਹ ਨੂੰ ਫੇਰ ਉਹੀ ਕੰਮ ਤੇ ਇਹੀ ਆ ਬਸ ਕਹਾਣੀ। ਤੇ ਹੁਣ ਤਾਂ ਫਿਲਹਾਲ ਬਸ ਇਹੀ ਹੁੰਦਾ। ਬਾਕੀ ਤੁਹਾਡੇ ਨਾਲ ਸਫ਼ਰ ਕਰਾਂਗੇ ਸਾਂਝਾ ਤੇ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਧੰਨਵਾਦ ਤੁਹਾਡਾ ਭਾਈ। ਟਾਈਮ ਹੋ ਗਿਆ ਸਾਢੇ ਅੱਠ ਦਾ ਤੇ ਆਪਾਂ ਰੋਟੀ ਪਾਣੀ ਖਾ ਕੇ ਬਾਹਰ ਗੇੜਾ ਗੂੜਾ ਕੱਢ ਕੇ ਸੈਰ ਕਰਕੇ ਆ ਗਏ ਸੀਗੇ ਘਰੇ ਤੇ ਹੁਣ ਸੌਂਦੇ ਆ। ਤੇ ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਨਾਈਟ, ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਤੇ ਮਿਲਦੇ ਹਾਂ ਜੀ ਫਿਰ ਕੱਲ੍ਹ ਦੀ ਵੀਡੀਓ ਦੇ ਵਿੱਚ।